ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਇੱਕ ਚਾਰ ਸਾਲ ਦੇ ਬੱਚੇ ਦੇ ਨਾਲ ਜੋ ਕੁਝ ਬਿਹਾਰ ਦੇ ਇੱਕ ਭਈਏ ਨੇ ਕਰਤੂਤ ਕੀਤੀ ਆ, ਉਹ ਤੁਹਾਡੇ ਕੋਲ ਲੁਕਿਆ ਛਿਪਿਆ ਨਹੀਂ। ਮੈਨੂੰ ਤੇ ਕਹਿਣ ਲੱਗਿਆ ਭੈਣੋ ਸ਼ਰਮ ਆਉਂਦੀ ਆ। ਆ ਨਿੱਕੇ ਨਿੱਕੇ ਤੁਹਾਡੇ ਕੋਲ ਤਿੰਨਾਂ ਚੌਂ ਸਾਲਾਂ ਦੇ ਬੱਚੇ ਨੇ, ਤੁਹਾਡੇ ਕਿਤੇ ਇਹਨਾਂ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਵੇਖੋ। ਜਦੋਂ ਤੁਸੀਂ ਨਿੱਕੇ ਜਿਹੇ ਬੱਚੇ ਦੇ ਚਿਹਰੇ ਵੱਲੇ ਵੇਂਹਦੇ ਹੋ, ਉਹਦੀ ਮਾਸੂਮੀਅਤ ਵਿੱਚੋਂ ਤੁਹਾਨੂੰ ਰੱਬ ਦੇ ਦਰਸ਼ਨ ਹੁੰਦੇ ਨੇ। ਰੱਬ ਦੇ। ਉਹ ਕਿੱਡਾ ਨਿਰਦਈ ਬੰਦਾ ਹੋਵੇਗਾ ਜਿਹਨੇ ਨਿੱਕੇ ਜਿਹੇ ਬੱਚੇ ਨਾਲ ਪਹਿਲੋਂ ਗਲਤ ਕਰਮ ਕੀਤਾ, ਉਹਦੇ ਤੋਂ ਬਾਅਦ ਉਹਦੇ ਗੁਪਤ ਅੰਗ ਵਿੱਚ ਉਹਨੇ ਸਰੀਆ ਧੱਕ ਦਿੱਤਾ, ਉਹਦੇ ਤੋਂ ਬਾਅਦ ਉਹ ਬੱਚੇ ਦੀ ਕੈਪਰੀ ਦੇ ਨਾਲ ਉਹ ਬੱਚੇ ਦੀ ਸੰਘੀ ਘੁੱਟ ਕੇ ਜ਼ੋਰ ਦੇ ਨਾਲ ਛੋਟਾ ਜਿਹਾ ਬੱਚਾ ਮਾਰ ਦਿੱਤਾ। ਉਹ ਵਿਚਾਰੇ ਨੂੰ ਕਿਹੋ ਜਿਹੀ ਮੌਤ ਆਈ ਹੋਵੇਗੀ? ਇੱਕ ਵਾਰੀ ਮੌਤ ਵੀ ਕੰਬ ਗਈ ਹੋਵੇਗੀ ਜਦੋਂ ਆਈ ਹੋਵੇਗੀ। ਕੀ ਕਰਨਾ ਚਾਹੀਦਾ ਸਾਨੂੰ? ਤੇ ਪੰਜਾਬ ਦਾ ਸੀਐਮ ਪਤਾ ਕੀ ਬੋਲਿਆ? ਉਹ ਕਹਿੰਦਾ ਅੱਜ ਤੁਸੀਂ ਕਹਿੰਦੇ ਹੋ ਭਈਏ ਭਜਾਓ, ਕੱਲ ਨੂੰ ਦੂਜੀਆਂ ਕੰਟਰੀਆਂ ਦੇ ਵਿੱਚੋਂ ਕਹਿਣਗੇ ਸਿੱਖਾਂ ਨੂੰ ਕੱਢ ਦਿਓ। ਕਹਿੰਦਾ ਇਸ ਤਰ੍ਹਾਂ ਨਹੀਂ ਗੱਲਾਂ ਚੱਲਦੀਆਂ। ਮੈਂ ਕਹਿੰਦਾ ਜੇ ਕੋਈ ਪੱਗ ਬੰਨ੍ਹ ਕੇ ਰੇਪ ਕਰਦਾ ਮੁੱਖ ਮੰਤਰੀ ਸਾਹਿਬ, ਚੁਰਾਹੇ ਖਿਲਾਰ ਕੇ ਤੇਲ ਪਾ ਕੇ ਅੱਗ ਲਾ ਦੇ, ਤੇ ਜੇ ਕੋਈ ਬਿਹਾਰ ਦਾ ਸਾਡੇ ਬੱਚਿਆਂ ਨਾਲ ਗਲਤ ਕਰਤੂਤਾਂ ਕਰਦਾ ਹੈ, ਉਹ ਬੰਦਾ ਜੇਲ੍ਹ ਵਿੱਚ ਨਹੀਂ ਚਾਹੀਦਾ, ਉਹਨੂੰ ਕਿਸੇ ਪੰਜਾਬ ਦੇ ਚੌਂਕ ਵਿੱਚ ਮੁੱਢੀ ਤੇ ਰੱਖ ਕੇ ਨਿੱਕੇ ਨਿੱਕੇ ਟੁਕੜੇ ਕਰ ਦੇਣੇ ਚਾਹੀਦੇ ਨੇ। ਕੱਖ ਨਹੀਂ ਬਣਨਾ ਤੁਹਾਡਾ ਇਸ ਤਰ੍ਹਾਂ। ਜੇ ਅਸੀਂ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਸਾਰਾ ਕੁਝ ਕਰਨਾ। ਉਹ ਜਿਹੜਾ ਕੱਲ ਭਈਆ ਜਲੰਧਰੋਂ ਫੜਿਆ ਗਿਆ, ਉਹਨੂੰ ਤੇ ਤੁਹਾਡਾ ਕਾਨੂੰਨ ਪਾਣੀ ਪਿਆਉਂਦਾ ਫਿਰਨ ਡਿਆ ਸੜਕ ਤੇ, ਤੁਸੀਂ ਖਲੋਤਾ ਵੇਖਿਆ ਹੋਵੇਗਾ ਉਹਨੂੰ ਤੇ ਤੁਹਾਡਾ ਕਾਨੂੰਨ। ਉਹ ਜਿਹੜੇ ਬੱਚੇ ਨੇ, ਜਿਹੜੇ ਭਈਏ ਨੇ ਸਕੂਲੋਂ ਆਉਂਦੀ ਨਿੱਕੀ ਜਿਹੀ ਲੜਕੀ ਚੁੱਕ ਕੇ ਪਾਰਕ ਵਿੱਚ ਲੈ ਗਿਆ, ਜਦੋਂ ਉਹ ਲੜਕੀ ਦੇ ਪਰਿਵਾਰ ਨੇ ਭਈਆ ਫੜਿਆ, ਉਹਦੇ ਚਾਰ ਛਿੱਤਰ ਮਾਰੇ, ਤੇ ਜਿਹੜੇ ਕਹਿੰਦੇ ਪੰਜਾਬ ਦਾ ਕਾਨੂੰਨ, ਉਹ ਕਾਨੂੰਨ ਵਾਲੇ ਉਹਨੂੰ ਪਾਣੀ ਪਿਆਉਣ ਦਾ ਸੜਕ ਤੇ ਖਲਿਆਰ ਕੇ। ਪਾਣੀ ਨਹੀਂ ਸੀ ਪਿਆਉਣਾ ਚਾਹੀਦਾ, ਉਹਨੂੰ ਗੋਲੀ ਮਾਰਨੀ ਚਾਹੀਦੀ ਸੀ। ਤੋ ਸਤਿਗੁਰੂ ਕਿਰਪਾ ਕਰੇ ਮਹਾਰਾਜ, ਥੋੜੇ ਬਹੁਤੇ ਤੁਸੀਂ ਜਾਗੋ। ਜੇ ਤੁਸੀਂ ਨਹੀਂ ਜਾਗੋਗੇ, ਇੱਥੇ ਇੱਕ ਹੁਸ਼ਿਆਰਪੁਰ ਬੱਚੇ ਦੇ ਵਿੱਚ ਨਹੀਂ ਹੋਇਆ, ਜੇ ਤੁਸੀਂ ਨਾ ਜਾਗੇ ਇਹ ਭਈਏ ਇੰਨੇ ਵੱਧ ਜਾਣਗੇ ਤੁਹਾਡੇ ਘਰਾਂ ਵਿੱਚ ਆਣ ਕੇ ਸਾਡੇ ਬੱਚਿਆਂ ਨਾਲ ਗਲਤ ਕਰਮ ਕਰਨ। ਇਸ ਕਰਕੇ ਮੈਂ ਬੇਨਤੀ ਕਰਦਾ, ਥੋੜੀ ਜਿਹੀ ਜ਼ਿੰਮੇਵਾਰੀ ਆਪਣੇ ਮੋਢਿਆਂ ਤੇ ਪਾਓ। ਤਮਾਸ਼ਬੀਨ ਦੁਨੀਆ ਤੇ ਕਦੇ ਨਹੀਂ ਬਣਨਾ ਚਾਹੀਦਾ, ਕਦੇ ਕਿਸੇ ਦਾ ਤਮਾਸ਼ਾ ਨਹੀਂ ਵੇਖਣਾ ਚਾਹੀਦਾ।